ਜਿਹੜਾ ਜਾਂਦਾ ਹੀ ਮਰਨਾ, ਉਹਨੇ ਮਾਰਨਾ ਕੀ ਹੈ? ਪੜ੍ਹਾਈ ਇਹ ਪੜ੍ਹਾਈ ਸੀ, ਨਿਸ਼ਚੈ ਕਰ ਆਪਣੀ ਜੀਤ ਕਰੂੰ, ਇਸ ਦ੍ਰਿੜਤਾ ਨਾਲ ਜਾਊਗਾ ਕਿ ਜਿੱਤ ਕੇ ਆਉਣੀ ਹੈ ਜੰਗ। ਤਾਂ ਹੀ ਮੱਸੇ ਰੰਗੜ ਦਾ ਸਿਰ ਲਾਇਆ ਵੱਢ ਕੇ, ਐਵੇਂ ਲੈ ਨਿਸ਼ਚੈ ਕਰਕੇ ਗਏ ਤੇ ਵੀ ਸਿਰ ਲੈ ਕੇ ਆਉਣਾ। ਦ੍ਰਿੜਤਾ ਜਿਹੜੀ ਹੈ, ਮਨ ਦੀ ਦ੍ਰਿੜਤਾ ਹੈ, ਇਹ 'ਚ ਕਾਮਯਾਬੀ ਹੈ। ਜਦੋਂ ਮਨ ਦ੍ਰਿੜਤਾ ਛੱਡ ਗਿਆ, ਗਿਆ ਨਾ ਦੁਸ਼ਮਣ ਤੇਰੇ ਖਿਲਾਫ ਇਕੱਠਾ ਹੋਵੇ, ਫਿਰ ਕਿਵੇਂ ਦੁਸ਼ਮਣ ਇਕੱਠਾ ਹੋ ਜਾਊਗਾ? ਦੁਸ਼ਮਣ ਇਕੱਠਾ ਤੇਰੇ ਖਿਲਾਫ ਜਦ ਹੋਊਗਾ ਜਦ ਤੇਰੀ ਦ੍ਰਿੜਤਾ ਕਮਜ਼ੋਰ ਹੋ ਜਾਊਗੀ। ਤੇਰੇ ਖਿਲਾਫ ਵਾਲੇ ਜਦ ਇਕੱਠੇ ਹੋਣਗੇ ਜਾਂ ਤੇਰੇ 'ਚ ਕਮਜ਼ੋਰੀ ਦੇਖ ਲੈਣਗੇ, ਤਾਂ ਵਿਕਾਰ ਦਾ ਹੌਸਲਾ ਪਊਗਾ ਉਧਰ ਨੂੰ ਝਾਕਣ ਦਾ। ਇਹਨਾਂ ਦਾ ਤਾਂ ਹੌਸਲਾ ਹੀ ਨਹੀਂ ਪੈਂਦਾ ਝਾਕਣ ਦਾ ਉਧਰ। ਜਦ ਤੇਰੀ ਅੱਖ ਦੇ ਵਿੱਚ ਭੈ ਦੀ ਕਿਰਨ ਦੇਖ ਲੈਣਗੇ ਨਾ ਉਹ, ਫਿਰ ਉਹਦਾ ਹੌਸਲਾ ਪਊ।